ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂ। ਤੇ ਪਹਿਲਾਂ ਆਪਾਂ ਚੱਪਣ ਕੱਦੂ ਚੰਗੀ ਤਰ੍ਹਾਂ ਨਾਲ ਛਿੱਲ ਕੇ, ਧੋ ਕੇ ਉਹਨਾਂ ਨੂੰ ਚੀਰ ਲਿਆ। ਤੇ ਉਸ ਤੋਂ ਬਾਅਦ ਆਪਾਂ ਇੱਧਰ ਮਸਾਲੇ ਲਏ ਹੋਏ ਆ, ਹਲਦੀ, ਲਾਲ ਮਿਰਚ, ਨਮਕ, ਕਾਲੀ ਮਿਰਚ ਤੇ ਕਾਲਾ ਨਮਕ। ਤੇ ਇੱਕ ਪਾਸੇ ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਆਪਾਂ ਜੀਰਾ। ਤੇ ਪਹਿਲਾਂ ਆਪਾਂ ਤੇਲ ਗਰਮ ਕਰਨ ਵਾਸਤੇ ਰੱਖ ਦਿੱਤਾ ਸੀਗਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਜਿਹੜਾ ਲਿਆ ਸੀ ਉਹ ਪਾ ਕੇ ਆਪਾਂ ਤੇ ਉਹਨੂੰ 2 ਮਿੰਟ ਹਿਲਾ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ ਆਪਾਂ ਲਈਆਂ ਸੀਗੀਆਂ, ਉਹ ਪਾ ਕੇ ਆਪਾਂ ਥੋੜ੍ਹਾ ਜਿਹਾ ਨਮਕ ਪਾ ਕੇ ਉਹਨੂੰ ਹਿਲਾ ਲਾਂਗੇ। ਤੁਸੀਂ ਦੇਖੋ ਤੇ ਆਪਣੇ ਪਿਆਜ਼ ਸਾਰਾ ਕੁਝ ਭੁੱਜ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਆਪਾਂ ਹਲਦੀ, ਨੂਣ, ਮਿਰਚ, ਮਸਾਲੇ ਆਪਣੇ ਕੱਢੇ ਸੀਗੇ, ਆਪਾਂ ਹੁਣ ਇਹਦੇ ਵਿੱਚ ਉਹ ਪਾ ਲੈਣੇ ਆ। ਆਪਾਂ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੇ ਆਹ ਥੋੜ੍ਹੀ ਜਿਹੀ ਆਪਾਂ ਸੁੱਕਾ ਧਨੀਆ ਤੇ ਕਸ਼ਮੀਰੀ ਲਾਲ ਮਿਰਚ, ਜਿਹਦੇ ਨਾਲ ਕਿ ਥੋੜ੍ਹਾ ਜਿਹਾ ਰੈੱਡ ਰੰਗ ਬਣ ਜਾਂਦਾ ਸਬਜ਼ੀ ਦਾ, ਆਪਾਂ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਕੇ, ਆਪਣੇ ਉਹ ਚੱਪਣ ਕੱਦੂ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੁਸੀਂ ਦੇਖੋ, ਚੰਗੀ ਤਰ੍ਹਾਂ ਨਾਲ ਹਿਲਾ ਕੇ ਤੇ ਆਪਾਂ ਇਹਨੂੰ ਜਦੋਂ ਸਾਰੀ ਆਪਣੀ ਸਬਜ਼ੀ ਹਿੱਲ ਗਈ, ਚੱਪਣ ਕੱਦੂ ਚੰਗੀ ਤਰ੍ਹਾਂ ਨਾਲ ਸਾਰੇ ਮਸਾਲੇ 'ਚ ਲਿਬੜ ਗਏ, ਤੇ ਉਸ ਤੋਂ ਬਾਅਦ ਆਪਾਂ ਇਹਨੂੰ 5 ਮਿੰਟ ਵਾਸਤੇ ਢੱਕ ਦੇਣਾ। ਤੇ 5-10 ਮਿੰਟ ਢੱਕਣ ਤੋਂ ਬਾਅਦ ਤੁਸੀਂ ਵੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਧਨੀਆ ਪਾ ਦੇਣਾ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ।